ਜਿਹੜੇ ਬਹੁਤੇ ਸਾਡੇ ਲੋਕ ਇਹਨਾਂ ਜਾਂਦੇ ਨਾ ਡੇਰਿਆਂ ਤੇ ਨਾਮਦਾਨ ਲੈਣ ਬਾਬਿਆਂ ਦੇ ਕੋਲ, ਸਿੱਖੋ ਮੈਂ ਬੇਨਤੀ ਕਰਦਾ ਹੁੰਦਾ, ਇਹੋ ਜਿਹੇ ਨਾਮਦਾਨ ਲੈਣ ਦੀ ਸਾਨੂੰ ਲੋੜ ਨਹੀਂ ਕੋਈ। ਘਰ ਵਾਲੀ ਨੂੰ ਨਾਮ ਦੇ ਦਿੱਤਾ, ਘਰ ਵਾਲੀ ਉਹ ਨਾਮ ਲੈ ਕੇ ਬਾਬੇ ਦੇ ਕੋਲੋਂ ਰੱਟੀ ਜਾਂਦੀ ਆ, ਕੰਨਾਂ 'ਚ ਫੂਕਾਂ ਮਾਰ ਕੇ ਨਾਮਦਾਨ ਦਿੱਤਾ ਬਾਬੇ ਨੇ, ਘਰ ਵਾਲੀ ਰੱਟੀ ਜਾਂਦੀ ਆ। ਬਾਬੇ ਨੇ ਕਹਿ ਦਿੱਤਾ ਵੀ ਨਾਮਦਾਨ ਤੈਨੂੰ ਦੇ ਦਿੱਤਾ, ਗਾਂਹ ਨਾ ਕਿਸੇ ਨੂੰ ਦੱਸੀ। ਅੱਛਾ, ਨਾਮਦਾਨ ਘਰ ਵਾਲੇ ਨੇ ਪੁੱਛ ਲਿਆ, ਤੇਰਾ ਨਾਮਦਾਨ ਕੀ ਦਿੱਤਾ ਬਾਬੇ ਨੇ? ਤੇ ਘਰ ਵਾਲੀ ਕਹਿੰਦੀ ਨਹੀਂ, ਬਾਬਾ ਜੀ ਨੇ ਕਿਹਾ ਗਾਂਹ ਨਾ ਦੱਸੀ। ਤੇ ਘਰ ਵਾਲੇ ਨੂੰ ਪੁੱਛ ਲਿਆ, ਤੁਹਾਨੂੰ ਕਿਹੜਾ ਨਾਮਦਾਨ ਦਿੱਤਾ ਬਾਬਾ ਜੀ ਨੇ? ਤੇ ਘਰ ਵਾਲਿਆਂ ਦਾ ਨਹੀਂ, ਮਹਾਂਪੁਰਖਾਂ ਨੇ ਕਿਹਾ ਤੂੰ ਵੀ ਨਾ ਕਿਸੇ ਨੂੰ ਦੱਸੀ। ਅੱਛਾ, ਨਾਮਦਾਨ ਦਿੱਤਾ ਪਤਨੀ ਨੂੰ ਵੀ ਉਹੀਓ ਆ ਤੇ ਘਰ ਵਾਲੇ ਨੂੰ ਵੀ ਉਹੀਓ ਤੇ ਬੰਦੇ ਨੂੰ ਵੀ ਉਹੀਓ ਦਿੱਤਾ ਵਾ, ਪਰ ਆਪਸ ਵਿੱਚ ਉਹ ਦੋਵੇਂ ਇੱਕ ਦੂਜੇ ਨੂੰ ਲੁਕਾਉਣ ਡਏ ਆ। ਤੇ ਲੁਕਾਉਣ ਕੀ ਡਏ ਆ? ਜਿਹੜੀ ਬਾਣੀ ਲੁਕੀ ਛੁਪੀ ਨਹੀਂ ਗੀ, ਚੌਦਾਂ ਸੌ ਤੀਹ ਅੰਗ ਸਾਡੇ ਸਾਹਮਣੇ ਸੰਪੂਰਨ ਪਈ ਆ। ਜਦੋਂ ਬਾਣੀ ਮਰਜ਼ੀ ਪ੍ਰਕਾਸ਼ ਕਰੋ, ਪੋਥੀ ਸਾਹਿਬ ਪ੍ਰਕਾਸ਼ ਕਰੋ, ਸੈਂਚੀ ਪ੍ਰਕਾਸ਼ ਕਰਕੇ ਜਦੋਂ ਮਰਜ਼ੀ ਬਾਣੀ ਪੜ੍ਹੋ। ਉਹਨਾਂ ਬਾਣੀਆਂ ਨੂੰ ਵੀ ਬਾਬੇ ਆਪਣਾ ਵਪਾਰ ਚਲਾਉਣ ਲਈ, ਆਪਣੀ ਦੁਕਾਨ, ਆਪਣੇ ਹੱਟ ਚਲਾਉਣ ਦੇ ਲਈ ਉਹਨਾਂ ਬਾਣੀਆਂ ਦੀਆਂ ਵੀ ਵਿੱਚੋਂ ਟੁਕੜੇ ਕਰ ਕਰਕੇ ਨਾਮਦਾਨ ਦੇਣੇ ਸ਼ੁਰੂ ਕੀਤੇ ਇਹਨਾਂ ਨੇ। ਬੜੇ ਸਾਨੂੰ ਭੇਡਾਂ ਦੇ ਫੋਨ ਆਉਂਦੇ ਆ, ਤੁੜ ਸਾਹਿਬ ਤੁਸੀਂ ਨਾ ਤੁਹਾਡੀ ਬੜੀ ਇੱਜ਼ਤ ਕਰਦੇ ਹਾਂ ਅਸੀਂ ਜੀ, ਤੁਸੀਂ ਸਾਡੇ ਮਨੋਂ ਲੱਥ ਗਏ। ਤੁਹਾਨੂੰ ਖੁਸ਼ ਕਰਨ ਵਾਸਤੇ ਥੋੜ੍ਹੀ ਅਸੀਂ ਕਥਾ ਕਰਦੇ ਹਾਂ, ਅਸੀਂ ਤਾਂ ਗੱਲ ਕਰਦੇ ਹਾਂ ਸਾਡਾ ਸਾਡਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ, ਤੁਹਾਡੇ ਰੁੱਸੇ ਤੋਂ ਅਸੀਂ ਕੀ ਲੈਣਾ, ਰੁੱਸੀ ਜਾਓ ਸਾਡੇ ਤੋਂ ਜੋ ਮਰਜ਼ੀ ਕਰੀ ਜਾਓ, ਅਸੀਂ ਤਾਂ ਗੱਲ ਗੁਰੂ ਦੀ ਕਰਨੀ ਆ ਆਪਦੇ ਦੀ। ਦਲੀਲ ਇੱਕ ਨਹੀਂ ਸਾਡੇ ਲੋਕਾਂ ਦੇ ਕੋਲ, ਬਸ ਇੱਕੋ ਗੱਲ ਹੈ, ਮੈਂ ਭੇੜ ਆ ਨਾ, ਮੈਂ ਭੇੜ ਬਣ ਕੇ ਮਰਨਾ ਸਾਰੀ ਉਮਰ। ਜਿੱਥੇ ਮਹਾਰਾਜ ਨੇ ਸਾਨੂੰ ਆਖਰੀ ਬਚਨ ਕਰਤਾ ਸੀ, ਜਿਹੜੀਆਂ ਭੇਡਾਂ ਕਹਿੰਦੀਆਂ ਨਾ, ਵੇਖੋ ਜੀ ਦਸ ਗੁਰੂ ਦੇਹਧਾਰੀ ਹੋਏ ਆ, ਕਹਿਣ ਤੋਂ ਭਾਵ ਵੀ ਇਹਨਾਂ ਭੇਡਾਂ ਨੇ ਆਪਣੇ ਬਾਬੇ ਗੁਰੂਆਂ ਨਾਲ ਕੰਪੇਅਰ ਕਰਤੇ। ਤੇ ਤੁਹਾਡੇ ਵਾਲਿਆਂ ਨੇ ਮੈਂ ਬੜੀ ਵਾਰੀ ਬੇਨਤੀ ਕੀਤੀ ਵੀ ਲੀਡਰਾਂ ਦੀਆਂ ਚੱਪਲਾਂ ਚੱਟਦੇ ਫਿਰਦੇ ਆ, ਤਾਂ ਇੱਥੇ ਤੇ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਮੂੰਹ ਤੇ ਕਹਿਣ ਦੀ ਜੁਰਤ ਰੱਖੀ, ਤੇ ਤੁਹਾਡੇ ਵਾਲੇ ਮੈਂ ਨਹੀਂ ਵੇਖਿਆ ਕਦੀ ਵੀ ਕਿਸਾਨਾਂ ਦੇ ਹੱਕ 'ਚ ਵੀ, ਜਦੋਂ ਕਿਸਾਨਾਂ ਦੇ ਉੱਤੇ ਇੱਕ ਸਾਲ ਤੇਰਾਂ ਦਿਨ ਆਈਓ ਮਹੀਨੇ ਸੀਗੇ ਦਸੰਬਰ ਦੇ, ਜਨਵਰੀ ਫਰਵਰੀ ਦੇ, ਤਾਂ ਠੰਡੇ ਪਾਣੀ ਦੀਆਂ ਬੁਛਾਰਾਂ ਆਉਂਦੀਆਂ ਸੀ। ਪਾਣੀ ਠੰਡਾ ਕਿਹੜਾ, ਸਾਫ ਸੁਥਰਾ ਨਾ, ਗੰਦਾ ਪਾਣੀ, ਗੰਦੇ ਪਾਣੀ ਦੀਆਂ ਬੁਛਾਰਾਂ ਸਾਡੇ ਲੋਕਾਂ ਤੇ ਪੈਂਦੀਆਂ। ਮੈਂ ਨਹੀਂ ਵੇਖਿਆ ਕੋਈ ਬੇਆਸ ਵਾਲਾ ਲੱਭਾ ਹੋਵੇ ਉਦੋਂ, ਮੈਂ ਨਹੀਂ ਵੇਖਿਆ ਕੋਈ ਰਾਮ ਰਹੀਮ ਲੱਭਾ ਹੋਵੇ ਉਦੋਂ, ਮੈਂ ਨਹੀਂ ਵੇਖਿਆ ਕੋਈ ਬੜੇ ਬੜੇ ਡੇਰੇਦਾਰ ਲੱਭੇ ਹੋਣ ਉਦੋਂ ਨਾ। ਕੌਣ ਸੀ ਉਸ ਸਮੇਂ? ਕੇਵਲ ਸਾਡੇ ਆਪਣੇ ਕਿਸਾਨ ਭਰਾ ਹੀ। ਤੇ ਜੇ ਤੁਸੀਂ ਇਹਨਾਂ ਨੂੰ ਗੁਰੂਆਂ ਨਾਲ ਕੰਪੇਅਰ ਕਰਦੇ ਜੇ, ਉਹ ਦਸ ਮਿੰਟ ਹੀ ਆ ਜਾਂਦੇ ਕਿਸਾਨਾਂ ਦੇ ਨਾਲ।
ਅਸੀਂ ਵੀ ਆਂਦੇ ਵੀ ਨਹੀਂ ਫਲਾਣੇ ਡੇਰੇ ਦਾ ਬਾਬਾ ਵੀ ਆਇਆ ਸੀ। ਅੱਜ ਅਸੀਂ ਠੋਕ ਕੇ ਕਹਿੰਦੇ ਆ ਫਲਾਨੀ ਨਿਹੰਗ ਸਿੰਘ ਜਥੇਬੰਦੀ ਆਈ, ਫਲਾਨੀ ਸੰਪਰਦਾ ਦੇ ਦਲ ਪੰਥਾਂ ਦੇ ਮੁਖੀ ਆਏ, ਅੱਜ ਅਸੀਂ ਠੋਕ ਕੇ ਕਹਿੰਦੇ ਆ ਫਲਾਨੀ ਸੰਸਥਾ ਨੇ ਲੰਗਰ ਲਾਇਆ, ਠੋਕ ਕੇ ਕਹਿੰਦੇ ਆ। ਅਸੀਂ ਇਹ ਵੀ ਕਹਿ ਦਿੰਦੇ ਵੀ ਨਹੀਂ ਬਈ ਆਹ ਰਾ ਦੂਜਾ ਰਾਮ ਰਹੀਮ ਵੀ ਆਇਆ ਤੇ ਬਿਆਸ ਵਾਲਾ ਵੀ ਆਇਆ ਵਾ, ਅਸੀਂ ਉਹ ਵੀ ਕਹਿੰਦੇ। ਕਿਤੇ ਪੰਜ ਮਿੰਟ ਵੀ ਨਹੀਂ ਆਏ। ਕਿਤੇ ਇੱਕ ਮੁੱਦਾ ਲੱਭ ਕੇ ਵਿਖਾ ਦਿਓ ਜਿੱਥੇ ਸਿੱਖਾਂ ਦੇ ਹੱਕ 'ਚ ਖੜੇ ਹੋਣ, ਉਹ ਦੇਣ ਹੀ ਦੱਸ ਦਿਓ ਕੋਈ ਇਹਨਾਂ ਦੀ। ਇਹੋ ਜਿਹੇ ਗੁਰੂਆਂ ਨਾਲ ਕੰਪੇਅਰ ਕਰਨਗੇ ਤੇ ਇੱਥੇ ਦੇ ਚਾਰ ਪੁੱਤ ਵਾਰ ਤੇ ਸਾਡੇ ਗੁਰੂ ਨੇ ਚਾਰ ਵਾਰ ਕੇ ਪਰਵਾਹ ਨਹੀਂ ਕੀਤੀ। ਤਾਂ ਮੈਂ ਤਾਂ ਸਵਾਲ ਕਰਦਾ ਹੁੰਦਾ ਵਾਂ, ਤੁਹਾਡੇ ਵਾਸਤੇ ਇਹਨਾਂ ਡੇਰੇਦਾਰਾਂ ਨੇ ਕੀ ਵਾਰਿਆ? ਕਿ ਦੱਸੋ ਤਾਂ ਸਹੀ ਸਾਨੂੰ ਵੀ ਅਸੀਂ ਵੀ ਮੰਨਣ ਲੱਗ ਪਈਏ ਸ਼ਾਇਦ ਉਹਨਾਂ ਨੂੰ ਵੀ ਵਾਰਿਆ ਕੀ ਹੈ। ਸਾਡੇ ਆ ਭੇਡਾਂ ਜਿਹੜੀਆਂ ਨਾ, ਭੇਡਾਂ ਇਹ ਸੋਚ ਕੇ ਚੱਲਦੀਆਂ ਵੀ ਵੇਖੋ ਗੁਰੂ ਦੀ ਡੈਫੀਨੇਸ਼ਨ ਇਹ ਆ ਵੀ ਬਸ ਇੱਕ ਸਿੰਘਾਸਨ ਤੇ ਵਿਰਾਜ- ਵਿਰਾਜਮਾਨ ਹੋ ਜਾਓ ਤੇ ਆਪਣੇ ਆਪ ਨੂੰ ਮੱਥੇ ਟਿਕਾਓ। ਇਹ ਗੁਰੂ ਦੀ ਡੈਫੀਨੇਸ਼ਨ ਨਹੀਂ ਆ। ਜਦੋਂ ਕਿਸੇ ਦੇ ਧਰਮ ਦੇ ਬਦਲੇ ਸੀਸ ਦੇਣ ਦੀ ਵਾਰੀ ਆਵੇ ਤਾਂ ਉਹ ਸੀਸ ਦੇਣਾ ਵੀ ਪੈਂਦਾ ਗੁਰੂ ਨੂੰ। ਤੇ ਤੁਹਾਡੇ ਵਾਲਿਆਂ ਦੀ ਦੇਣ ਕੀ, ਮੈਨੂੰ ਦੇਣ ਹੀ ਗਿਣਾ ਦਿਓ। ਸਾਕੇ ਨਨਕਾਣੇ ਵਾਲੇ ਉੱਨੀ ਸੌ ਇੱਕੀ ਫਰਵਰੀ ਦੇ ਵਿੱਚ ਸਾਕਾ ਨਨਕਾਣਾ ਵਾਪਰਿਆ। ਇਹ ਕੋਈ ਬਿਆਸ ਵਾਲੇ ਡੇਢ ਸੌ ਸਿੰਘ ਸ਼ਹੀਦ ਹੋਏ। ਡੇਢ ਸੌ ਸਿੰਘਾਂ ਦੇ ਵਿੱਚੋਂ ਤੁਹਾਡੇ ਬਿਆਸ ਵਾਲਿਆਂ ਦੇ ਕਿੰਨੇ ਸੀ, ਇਹ ਗਿਣਾ ਦਿਓ ਮੈਨੂੰ, ਸ਼ਾਇਦ ਅਸੀਂ ਗਲਤ ਹੋ ਗਏ। ਸੰਤ ਮਸਕੀਨ ਜੀ ਇਹਨਾਂ ਦੇ ਬਾਰੇ ਅਕਸਰ ਬਚਨ ਕਰਦੇ ਸੀ ਕਿ ਪੜ੍ਹਦੇ ਗੁਰਬਾਣੀ ਨੇ, ਕੋਈ ਦੋ ਰਾਏ ਨਹੀਂ ਵੀ ਗੁਰਬਾਣੀ ਨਹੀਂ ਪੜ੍ਹਦੇ, ਪੜ੍ਹਦੇ ਗੁਰਬਾਣੀ ਨੇ। ਉਹ ਗੁਰੂ ਆਪ ਬਣੇ ਹੋਏ ਆ, ਵਿਆਖਿਆ ਗੁਰਬਾਣੀ ਦੀ ਕਰਕੇ ਤੇ ਗੁਰੂ ਹੋਣ ਦੀ ਮੋਹਰ ਆਪਣੇ ਆਪ ਤੇ। ਪਾਣੀ ਨਦੀ ਦਾ ਵਾ, ਮਸਕੀਨ ਸਾਹਿਬ ਜੀ ਆਂਦੇ ਵੀ ਮੋਹਰ ਲਾ ਕੇ ਬੈਠੇ ਪਾਣੀ ਸਾਡਾ ਵਾ। ਹੱਦ ਹੋ ਗਈ। ਉਹ ਕਹਿਣ ਲੱਗੇ ਆਂਦੇ ਏਡੀ ਨਮਕ ਹਰਾਮੀ ਵੀ ਜਿਹੜੇ ਗੁਰੂ ਦਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼, ਦਿੱਤਾ ਗੁਰੂ ਦਾ ਖਾਂਦੇ ਆ। ਪੱਗਾਂ ਜਿਹੜੀਆਂ ਸਿਰ ਫਸਾਏ ਉਹ ਗੁਰੂ ਦੀਆਂ ਵਾ, ਤੇ ਗੁਰੂ ਨਾਲ ਦਗਾ ਕਮਾ ਕੇ ਤੇ ਗੁਰੂ ਘਰ ਦੇ ਸ਼ਰੀਕ ਬਣ ਕੇ ਦੋਖੀ ਬਣ ਕੇ ਆਂਦੇ ਗੁਰੂ ਅਸੀਂ ਆ। ਤੇ ਸਿੱਖ ਨੂੰ ਗੁਰੂ ਸਾਹਿਬ ਨੇ ਇਹ ਹੁਕਮ ਦਿੱਤਾ। ਭੇਡਾਂ ਕਹਿੰਦੀਆਂ ਦਸ ਗੁਰੂ ਦੇਹ ਧਾਰੀ ਹੋਏ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਹ ਗੱਲ ਕੀਤੀ ਵੀ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਨਹੀਂ ਹੋਊਗਾ, ਗੁਰੂ ਨਹੀਂ ਹੋਊਗਾ। ਤੁਹਾਡਾ ਗੁਰੂ ਕੇਵਲ ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤਾਂ ਸਿੱਖ ਹੋਣੀ ਗੁਰੂ ਦਾ ਹੁਕਮ ਹੀ ਆਪਦਾ ਭੁਲਾ ਕੇ ਤੇ ਜਾ ਕੇ ਮੂੰਹ ਮਾਰਿਆ ਗੰਦ 'ਚ। ਇਹ ਨਮਕ ਹਰਾਮੀ ਨਹੀਂ ਤੇ ਹੋਰ ਕੀ ਆ। ਕੰਨਾਂ ਦੇ ਵਿੱਚ ਨਾਮਦਾਨ ਲੈਣੇ ਸਿੱਖਾਂ ਦਾ ਕੰਮ ਨਹੀਂ ਆ। ਸਿੱਖਾਂ ਦੇ ਕੋਲ ਚੌਦਾਂ ਸੌ ਤੀਹ ਅੰਗ ਖਜ਼ਾਨਾ ਪਿਆ ਵਾ, ਸਿੱਖ ਇਤਿਹਾਸ ਪਿਆ ਵਾ, ਮਰਿਆਦਾ ਪਈਆਂ ਵਾ। ਮਰਿਆਦਾ ਪੜ੍ਹੋ, ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹੋ, ਅਰਥ ਆਪ ਕਰੋ। ਤੁਸੀਂ ਕਹਿੰਦੇ ਵੇਖੋ ਜੀ ਅਰਥ ਕਰਕੇ ਦੇਣ ਨੂੰ ਬਾਬੇ ਆ।
ਬਾਬੇ ਅਰਥ ਕਰਕੇ ਦਿੰਦੇ ਆ। ਅਸੀਂ ਬਾਣੀ ਪੜ੍ਹੀ ਵੀ ਜਾਈਏ ਤੇ ਕੀ ਹੋਣਾ? ਅਰਥ ਤੇ ਬਾਬੇ ਨੇ ਕਰਨਾ। ਅਰਥ ਤੁਸੀਂ ਆਪ ਟੀਕੇ ਲਿਆਓ ਆਪਣੇ ਘਰਾਂ ਦੇ ਵਿੱਚ, ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਟੀਕਾ ਲਿਆਓ, ਆਪ ਪੜ੍ਹੋ ਅਰਥ। ਅਰਥ ਪੜ੍ਹਨੇ ਆ, ਬਾਣੀ ਦੀ ਕਥਾ ਸੁਣਨੀ ਆ, ਮੰਜੀ ਸਾਹਿਬ ਤੋਂ ਕਥਾ, ਬੰਗਲਾ ਸਾਹਿਬ ਸੀਸਗੰਜ ਸਾਹਿਬ ਤੋਂ, ਇਤਿਹਾਸਕ ਸਥਾਨਾਂ ਤੋਂ, ਸ਼੍ਰੀ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੋਂ ਕਥਾ ਹੁੰਦੀ ਆ, ਉਹ ਸੁਣੋ। ਪਿੱਛੇ ਜੇ ਵੀਰ ਮਿਲਿਆ, ਮੈਂ ਕਿੱਥੇ ਜਾਂਦੇ? ਆਂਦਾ ਬਾਬਿਆਂ ਦੇ ਡੇਰੇ। ਮੈਂ ਕੀ ਲੈਣ? ਆਂਦਾ ਨਾਮਦਾਨ ਲੈਣ। ਮੈਂ ਕਿੰਨਾ ਜੁੜਦੇ? ਆਂਦਾ ਗੁਰੂ ਗ੍ਰੰਥ ਸਾਹਿਬ ਨਾਲ। ਤੇ ਮੈਂ ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਦਾ ਤੇ ਭਲਿਆ ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ ਸਰੂਪ ਮਹਾਰਾਜ ਦਾ ਉੱਥੇ ਹੈਗਾ। ਮੈਂ ਸੱਚ ਦੱਸਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ। ਆਂਦਾ ਫਿਰ? ਮੈਂ ਤੁਸੀਂ ਜੁੜਦੇ ਬਾਬੇ ਨਾਲ। ਆਂਦਾ ਉਹ ਕਿਵੇਂ? ਮੈਂ ਕਿਹਾ ਜਿੰਨਾ ਚਿਰ ਤੁਸੀਂ ਡੇਰੇ ਦੇ ਵਿੱਚ ਬਾਬਾ ਨਹੀਂ ਵੇਖ ਲੈਂਦੇ, ਤੁਹਾਡੀ ਭੁੱਖ ਨਹੀਂ ਉਤਰਦੀ। ਜਿੰਨਾ ਚਿਰ ਤੁਸੀਂ ਡੇਰੇ ਦੇ ਵਿੱਚ ਬਾਬਾ ਨਹੀਂ ਵੇਖ ਲੈਂਦੇ, ਤੁਸੀਂ ਘਰ ਨਹੀਂ ਆਉਂਦੇ। ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਗੱਲ ਰਹੀ ਤਾਂ ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ ਸਰੂਪ ਹੈਗਾ। ਵੀ ਜੇ ਤੂੰ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਦਰਸ਼ਨ ਕਰਨ ਜਾਂਦਾ ਵਾ, ਤਾਂ ਜਾ ਕੇ ਦਰਸ਼ਨ ਕਰਕੇ ਡੇਰੇ ਦੇ ਵਿੱਚ ਸਰੂਪ ਦੇ ਮਹਾਰਾਜ ਦੇ ਵਾਪਸ ਆ ਜਾ। ਦੋ ਘੰਟੇ ਬਾਬੇ ਦਾ ਹੈਲੀਕਾਪਟਰ ਉਤਰਦਾ ਵੇਖਣ ਦੇ, ਲੈਂਡ ਕਰਨ ਦੇ ਵੇਖਣ ਦੀ ਕੀ ਲੋੜ ਆ? ਵੀ ਜਿੰਨਾ ਚਿਰ ਬਾਬਾ ਨਹੀਂ ਆਉਂਦਾ ਤੇ ਓਨਾ ਚਿਰ ਹੱਥ ਜੋੜ ਕੇ ਬਾਬੇ ਨੂੰ ਪ੍ਰਣਾਮ ਨਹੀਂ ਕਰਨੀ। ਸਾਲਾਂ ਬੱਧੀ ਸਾਡੇ ਲੋਕ, ਮਾਫ ਕਰਨਾ, ਡੇਰਿਆਂ ਦੀਆਂ ਚੌਂਕੀਆਂ ਭਰ ਕੇ ਤੇ ਸਾਡੇ ਲੋਕਾਂ ਨੂੰ ਇੱਕ ਓੰਕਾਰ ਦੇ ਅਰਥ ਨਹੀਂ ਆਉਂਦੇ। ਆਂਦੇ ਅਸੀਂ ਜੀ ਬਾਣੀ ਸੁਣਨ ਜਾਂਦੇ ਆ, ਤੇ ਬਾਣੀ ਦੇ ਅਰਥ ਹੀ ਦੱਸ ਦਿਓ, ਅਰਥ ਹੀ ਦੱਸ ਦਿਓ ਵੀ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ। ਇਹਦਾ ਅਰਥ ਹੀ ਦੱਸ ਦਿਓ, ਅਰਥ ਹੀ ਦੱਸ ਦਿਓ ਵੀ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਅਰਥ ਹੀ ਦੱਸ ਦਿਓ ਵੀ ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਅਰਥ ਹੀ ਦੱਸ ਦਿਓ ਵੀ ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉ ਸਰੀਰੋਂ ਲੇਹ। ਇਹਦਾ ਅਰਥ ਹੀ ਦੱਸ ਦਿਓ, ਦੱਸੋ ਇਹਦਾ ਅਰਥ। ਫਰੀਦਾ ਬਾਰ ਪਰਾਏ ਬੈਸਣਾ, ਬਾਰ ਕਹਿੰਦੇ ਜਿੱਦਾਂ ਆਪਾਂ ਕਹਿੰਦੇ ਨਾ ਬੂਹੇ ਬਾਰੀਆਂ, ਬਾਰ ਬਾਰ ਹੁੰਦਾ ਦਰਵਾਜ਼ਾ। ਫਰੀਦਾ ਬਾਰ ਪਰਾਏ ਬੈਸਣਾ, ਹੇ ਵਾਹਿਗੁਰੂ, ਬਾਬਾ ਫਰੀਦ ਜੀ ਕਹਿੰਦੇ ਮੈਨੂੰ ਕਿਸੇ ਬਗਾਨੇ ਦਰਵਾਜ਼ੇ ਦਾ, ਤੇਰਾ ਦਰ ਛੱਡ ਕੇ ਕਿਸੇ ਹੋਰ ਦੇ ਦਰਵਾਜ਼ੇ ਤੇ ਬੈਠਣ ਦਾ ਸਬੱਬ ਨਾ ਬਣੇ। ਜੇ ਤੂੰ ਐਵੇਂ ਰੱਖਸੀ, ਜੇ ਇਦਾਂ ਦਾ ਸਬੱਬ ਕਿਤੇ ਬਣ ਵੀ ਜਾਵੇ, ਮੈਨੂੰ ਤੇਰਾ ਦਰ ਛੱਡਣਾ ਪਵੇ, ਜਿਉਂ ਸਰੀਰੋਂ ਲੇਹ ਸਰੀਰ ਚੋਂ ਪ੍ਰਾਣ ਕੱਢ ਲਈਂ, ਪਰ ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰਾ ਦਰ ਛੱਡ ਕੇ ਕਦੇ ਕੱਚੇ ਪਿੱਲੇ ਦੇ ਅੱਗੇ ਹੱਥ ਨਾਲ ਝੋਲੀ ਨਾ ਅੱਡਣੀ ਪਵੇ, ਸਰੀਰ ਚੋਂ ਪ੍ਰਾਣ ਕੱਢ ਲਈਂ। ਅੱਜ ਦੱਸਣ ਦੀ ਲੋੜ ਤਾਂ ਨਹੀਂ ਵੀ ਅੱਜ ਕਿੱਥੇ ਕਿੱਥੇ ਸਾਡੇ ਸਿਰ ਝੁਕਦੇ ਫਿਰਦੇ ਆ, ਕਿਹੜੇ ਕਿਹੜੇ ਕੱਚੇ ਪਿੱਲੇ ਅੱਗੇ ਸਾਡੇ ਸਿਰ ਝੁਕਦੇ ਫਿਰਦੇ ਆ, ਜਿਹੜੇ ਲੀਡਰਾਂ ਦੀਆਂ ਚਪਲਾਂ ਚੱਟਦੇ ਫਿਰਦੇ ਹੁਣ।
ਜਿਹੜੇ ਲੀਡਰਾਂ ਦੀਆਂ ਚਪਲਾਂ ਚੜਦੇ ਫਿਰਦੇ ਹੋਣ, ਜਿਹੜੇ ਨਸ਼ਾ ਤਸਕਰਾਂ ਦੇ ਨਾਲ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਹੋਣ। ਗੁਰੂ ਗ੍ਰੰਥ ਸਾਹਿਬ ਦੇ ਬਾਰੇ ਸਾਫ਼ ਲਿਖਿਆ ਸਾਰ ਬਚਨ ਕਿਤਾਬ 'ਚ, ਅੱਖਰ ਗੁਰੂ ਨਹੀਂ ਹੁੰਦੇ। ਸ਼ਰੀਕ ਬਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਹਿ ਗਏ। ਸਿੱਖੋ, ਫੈਸਲਾ ਕਰ ਲਓ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਜੇ ਕਿ ਬਾਬੇ ਦੇ? ਇਹ ਵੀ ਫੈਸਲਾ ਕਰ ਲਿਓ। ਜੇ ਬਾਬੇ ਦੇ ਸਿੱਖ ਬਣਨਾ ਵਾ ਤੇ ਘਰ ਦੇ ਵਿੱਚ ਕਾਕੇ ਨੇ ਜਨਮ ਲਿਆ, ਤੇ ਜਦੋਂ ਗੁਰੂ ਘਰ ਦਾ ਗ੍ਰੰਥੀ ਆਉਂਦਾ ਨਾ, ਜਪਜੀ ਸਾਹਿਬ ਪੰਜ ਬਾਣੀਆਂ ਪੜ੍ਹ ਕੇ ਚੂਲਾ ਛਕਾਉਂਦਾ ਬੱਚੇ ਨੂੰ ਅੰਮ੍ਰਿਤ, ਉਹ ਬਾਬੇ ਨੂੰ ਬੁਲਾਇਆ ਕਰੇ। ਉਹ ਗੁਰੂ ਗ੍ਰੰਥ ਸਾਹਿਬ ਤੋਂ ਫਿਰ ਸੋਚ ਕੇ ਵੇਖੋ ਇੱਕ ਵਾਰੀ, ਜਦੋਂ ਵਿਆਹ ਹੋਇਆ ਬੰਦੇ ਦਾ, ਆਨੰਦ ਕਾਰਜ ਹੋਇਆ, ਸੂਹੀ ਰਾਗ ਦੇ ਵਿੱਚ ਚਾਰ ਲਾਵਾਂ ਗੁਰੂ ਰਾਮਦਾਸ ਮਹਾਰਾਜ ਨੇ, ਸੂਹੀ ਮਹੱਲਾ ਚੌਥਾ, ਗੁਰੂ ਰਾਮਦਾਸ ਪਾਤਸ਼ਾਹ ਨੇ ਚਾਰ ਲਾਵਾਂ ਉਚਾਰੀਆਂ। ਜੋ ਆਇਆ ਸੋ ਚੱਲ ਸੀ, ਸਭ ਕੁਝ ਆਈ ਵਾਰ ਗਿਆ। ਸੰਸਾਰ ਨੂੰ ਛੱਡ ਕੇ ਜਦੋਂ ਮਨੁੱਖ ਗਿਆ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਲੋੜ। ਤਾਂ ਫਿਰ ਦਾਅਵਾ ਕਰ ਲਓ, ਸਾਬਤ ਕਰ ਦਿਓ ਵੀ ਸਾਨੂੰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਵਿਖਾ ਕੇ ਕਾਪੀ ਕਿਤਾਬ ਸਮਝ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਸਾਡਾ ਸਾਰਾ ਵਾਹ ਵਾਸਤਾ ਬਾਬੇ ਨਾਲ ਹੀ ਆ। ਨਾ ਤੇ ਗ੍ਰੰਥੀ ਨੂੰ ਬੁਲਾ ਕੇ, ਨਾ ਤੇ ਲਾਵਾਂ ਗੁਰੂ ਦੀ ਹਜ਼ੂਰੀ ਚ ਲਓ ਬਾਬਾ ਭਾਉ ਵਿਚਕਾਰ, ਨਾ ਭੋਗ ਤੇ ਗੁਰੂ ਗ੍ਰੰਥ ਸਾਹਿਬ ਨੂੰ ਬੁਲਾਓ, ਅਖੰਡ ਪਾਠ ਤੇ ਗੁਰੂ ਗ੍ਰੰਥ ਸਾਹਿਬ ਨੂੰ ਬੁਲਾਓ, ਬਾਬਾ ਬੁਲਾਓ। ਵੇਨੇ ਕਿਹਦੇ ਕਿਹਦੇ ਘਰੇ ਆਉਂਦਾ ਬਾਬਾ। ਜਿਹਨੂੰ ਛੱਡਿਓ ਬਿਨਾਂ ਗੁਜ਼ਾਰਾ ਹੁੰਦਾ, ਛੱਡ ਦੋ ਬਾਬੇ, ਛੱਡ ਦੋ, ਗੁਜ਼ਾਰਾ ਹੋ ਜਾਊਗਾ। ਨਾ ਹੀ ਬਾਬਿਆਂ ਨੇ ਕੋਈ ਦੇਣ ਆ, ਪਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਨਾ ਜਨਮ ਤੋਂ ਬਿਨਾਂ, ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਬੱਚੇ ਨੂੰ ਅੰਮ੍ਰਿਤ ਛਕਾਇਆ ਜਾਣਾ ਬਾਣੀ ਤੋਂ ਬਿਨਾਂ, ਨਾ ਆਨੰਦ ਕਾਰਜ ਤੇਰਾ ਇਹ ਤੋਂ ਬਿਨਾਂ ਹੋਣਾ ਹੀ, ਤੇ ਨਾ ਇਸ ਮਹਾਰਾਜ ਤੋਂ ਗਿਆਰ੍ਹਵੇਂ ਗਿਆਰ੍ਹਵੇਂ ਨਾਨਕ ਤੋਂ ਬਿਨਾਂ ਨਾ ਤੂੰ ਸੰਸਾਰ ਤੋਂ ਛੱਡ ਕੇ ਚਲੇ ਵੀ ਗਿਓ ਤੇ ਨਾ ਮਗਰੋਂ ਅਖੰਡ ਪਾਠ ਰੱਖਿਆ ਜਾਣਾ ਹੀ। ਹਿਸਾਬ ਲਾ ਲਾ, ਜਿਹਨੂੰ ਛੱਡਿਆਂ ਬਿਨਾਂ ਗੁਜ਼ਾਰਾ ਹੁੰਦਾ ਛੱਡ ਦੇ, ਜਿਹਨੂੰ ਨਹੀਂ ਛੱਡਿਓ ਬਿਨਾਂ ਗੁਜ਼ਾਰਾ ਹੁੰਦਾ, ਠੀਕ ਹੈ, ਰੱਖ ਲਾ ਫਿਰ ਉਹਨੂੰ। ਸਿੱਧੀ ਜਿਹੀ ਗੱਲ ਹੈ, ਬਾਬੇ ਨੂੰ ਛੱਡਣਾ ਪੈਣਾ ਹੀ। ਤੇ ਪਿਓ ਇੱਕ ਹੁੰਦਾ ਵਾ, ਪਿਓ ਗੁਰੂ ਗ੍ਰੰਥ ਸਾਹਿਬ ਆ। ਬਾਬਾ ਅੱਜ ਮਰ ਗਿਆ ਤਾਂ ਕੱਲ੍ਹ ਨੂੰ ਬਾਬਾ ਨਵਾਂ ਆ ਜਾਣਾ ਵਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਵੀ ਅੱਜ ਤੋਂ ਸਾਡਾ ਗੁਰੂ ਹੀ, ਪਲੱਸ ਪ੍ਰੈਜ਼ੈਂਟ ਦੇ ਵਿੱਚ ਸਾਡਾ ਅੱਜ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਆ, ਤੇ ਇਨ ਫਿਊਚਰ ਫਿਊਚਰ ਦੇ ਵਿੱਚ ਵੀ ਸਾਡਾ ਗੁਰੂ ਹੋਊਗਾ, ਅੱਜ ਤੋਂ ਹਜ਼ਾਰ ਸਾਲ ਬਾਅਦ ਵੀ, ਪਾਸਟ 'ਚ ਵੀ ਰਿਹਾ, ਫਿਊਚਰ 'ਚ ਵੀ ਤੇ ਪ੍ਰੈਜ਼ੈਂਟ 'ਚ ਵੀ।